ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਤੋੜੇ ਨੇ ਬਹੁਤ ਸਾਰੇ ਗੁਲਾਬ ਦੇ ਫੁੱਲ। ਕਿਸ ਚੀਜ਼ ਲਈ ਤੋੜੇ ਨੇ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਅੱਜ ਦੀ ਜਿਹੜੀ ਰੈਸਪੀ ਹੈਗੀ, ਤੁਹਾਡੇ ਇਹ ਸਾਰਿਆਂ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਅਤੇ ਇਹ ਆਪਣੇ ਘਰ ਦੇ ਹੀ ਗੁਲਾਬ ਨੇ। ਆਪਾਂ ਨੂੰ ਇਸ ਵਾਸਤੇ ਦੇਸੀ ਗੁਲਾਬ ਚਾਹੀਦੇ ਨੇ, ਇਹ ਨਹੀਂ ਹੈਗਾ ਵੀ ਜਿਹੜੇ ਆਪਣੇ ਬਿਨਾਂ ਖੁਸ਼ਬੂ ਵਾਲੇ, ਕਿਉਂਕਿ ਦੇਸੀ ਗੁਲਾਬ ਦੇ ਵਿੱਚੋਂ ਹੀ ਖੁਸ਼ਬੂ ਆਉਂਦੀ ਹੈ। ਜਿਹੜੇ ਦੂਸਰੇ ਗੁਲਾਬ ਹੁੰਦੇ ਨੇ, ਉਹਨਾਂ ਵਿੱਚੋਂ ਖੁਸ਼ਬੂ ਨਹੀਂ ਆਉਂਦੀ ਅਤੇ ਬਹੁਤ ਮਾਤਰਾ ਦੇ ਵਿੱਚ ਵੀ ਲੱਗਦੇ ਹੈਗੇ। ਅਤੇ ਇਹ ਮੇਰੇ ਗੁਲਾਬ ਦੇ ਬੂਟੇ ਘਰ ਦੇ ਵਿੱਚ ਹੀ ਉਗਾਏ ਹੋਏ ਨੇ। ਇਹ ਚੀਜ਼ ਤੁਹਾਨੂੰ ਕਿੰਨੀ ਵੀ ਪ੍ਰੋਬਲਮ ਹੈ, ਜਿਵੇਂ ਕਿ ਗਰਮੀ ਲੱਗਦੀ ਹੈ ਜਾਂ ਮੇਰੀਆਂ ਭੈਣਾਂ ਹੈ ਨਾ ਜਿਹੜੀਆਂ ਦੇ ਬੱਚਾ ਹੋਣਾ ਹੈਗਾ, ਉਹਨਾਂ ਵਾਸਤੇ ਇਹ ਚੀਜ਼ ਮਾਰਕੀਟ ਦੇ ਵਿੱਚੋਂ ਤੁਸੀਂ ਹਜ਼ਾਰਾਂ ਰੁਪਏ ਦੀ ਲੈ ਕੇ ਆਉਂਦੇ ਹੋ, ਪਰ ਤੁਹਾਨੂੰ ਕੈਮੀਕਲ ਤੋਂ ਬਿਨਾਂ ਨਹੀਂ ਮਿਲਦੀ, ਬਿਲਕੁਲ ਕੈਮੀਕਲ ਫ੍ਰੀ। ਇਸ ਦਾ ਇੱਕ ਚਮਚਾ ਸਵੇਰੇ ਅਤੇ ਇੱਕ ਚਮਚਾ ਸ਼ਾਮ ਨੂੰ ਜੇ ਤੁਸੀਂ ਲੈਣ ਲੱਗ ਗਏ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਵੀਕਨੈਸ, ਖੂਨ ਦੀ ਕਮੀ, ਕਮਜ਼ੋਰੀ ਜਾਂ ਤੁਹਾਨੂੰ ਗਰਮੀ, ਜਿਵੇਂ ਕਿ ਆਪਾਂ ਕਹਿੰਦੇ ਵੀ ਲੀਵਰ ਦੇ ਵਿੱਚ ਗਰਮੀ ਭਰ ਗਈ ਜਾਂ ਪੇਟ ਦੇ ਵਿੱਚ ਗਰਮੀ ਭਰ ਗਈ ਜਾਂ ਨਾ ਥੋੜ੍ਹਾ ਜਿਹਾ ਧੁੱਪ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਗਰਮੈਸ਼ ਹੁੰਦੀ ਹੈਗੀ ਨਾ, ਉਹ ਚੀਜ਼ਾਂ ਨੂੰ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਜਿਵੇਂ ਕਿ ਹੁਣ ਤੁਸੀਂ ਰੂਹ ਅਫਜ਼ਾ ਬਣਾ ਬਣਾ ਕੇ ਨਾ ਪੀਓਗੇ, ਅਤੇ ਰੂਹ ਅਫਜ਼ਾ ਵੀ ਤੁਸੀਂ ਘਰ ਦੇ ਵਿੱਚ ਬਣਾ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਦੇ ਨਾਲ, ਪਰ ਥੋੜ੍ਹਾ ਜਿਹਾ ਨਾ ਉਹਦੇ ਵਿੱਚ ਆਪਾਂ ਨੂੰ ਫੂਡ ਕਲਰ ਐਡ ਕਰਨਾ ਪੈਂਦਾ, ਨਹੀਂ ਔਰਗੈਨਿਕ ਤਰੀਕੇ ਨਾਲ ਤੁਸੀਂ ਤਿਆਰ ਕਰ ਸਕਦੇ ਹੋ। ਹੁਣ ਆਪਾਂ ਇਹ ਸਾਰੇ ਫੁੱਲ ਤੋੜ ਲਏ ਅਤੇ ਤੋੜ ਕੇ ਚੰਗੇ ਤਰੀਕੇ ਨਾਲ ਉਹਨਾਂ ਨੂੰ ਆਪਣੇ ਸੁਕਾ ਲਿਆ ਸੀਗਾ। ਸੁਕਾ ਕੇ, ਕਿਉਂਕਿ ਧੋਣਾ ਬਹੁਤ ਜ਼ਰੂਰੀ ਹੈ, ਇਹਦੇ ਉੱਪਰ ਨਾ ਮੱਕੜੀ ਇੱਕ ਜਾਲਾ ਜਿਹਾ ਵੀ ਪਾ ਲੈਂਦੀ ਹੁੰਦੀ ਹੈ ਅਤੇ ਵਿੱਚ ਥੋੜ੍ਹੇ ਛੋਟੇ ਨਾ ਕੀੜੇ ਜਿਹੇ ਵੀ ਹੋ ਜਾਂਦੇ ਨੇ ਇਹਨਾਂ ਦੇ। ਇਹ ਪਿਓਰ ਦੇਸੀ ਗੁਲਾਬ ਹੈ, ਜਿਹਦੇ ਵਿੱਚੋਂ ਕਿ ਇੱਕ ਜਗ੍ਹਾ ਆਪਾਂ ਤੋੜ ਕੇ ਰੱਖ ਦਿਓ, ਜਿਵੇਂ ਕਿ ਆਪਣੇ ਹੈ ਨਾ ਰੂਮ ਦੇ ਵਿੱਚ ਜਾਂ ਵਾਸ਼ਰੂਮ ਦੇ ਵਿੱਚ ਆਪਾਂ ਨੂੰ ਹੁੰਦਾ ਵੀ ਹੁਣ ਗਰਮੀਆਂ ਦੇ ਵਿੱਚ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਤਾਂ ਤੁਸੀਂ ਥੋੜ੍ਹੇ ਜਿਹੇ ਨਾ ਕਿਸੇ ਭਾਂਡੇ ਦੇ ਵਿੱਚ, ਬਰਤਨ ਦੇ ਵਿੱਚ ਨਾ ਪਾਣੀ ਪਾ ਕੇ ਉਹਦੇ ਵਿੱਚ ਦੋ ਚਾਰ ਫੁੱਲ ਪਾ ਕੇ ਰੱਖ ਦਿਓ, ਤਾਂ ਦੇਖਿਓ ਘਰ ਮਹਿਕਣ ਲੱਗ ਜਾਂਦਾ ਹੈਗਾ। ਇਹ ਇਹਦੀ ਅਸਲੀ ਪਹਿਚਾਣ ਜਿਹੜਾ ਦੇਸੀ ਗੁਲਾਬ ਹੈ। ਅਤੇ ਅੱਜ ਆਪਾਂ ਇਹਦੀ ਬਣਾਵਾਂਗੇ ਗੁਲਕੰਦ। ਦੇਖੋ, ਗੁਲਕੰਦ ਜਿਹੜੀ ਕਿ ਖਾਂਦੇ ਨੇ ਭੈਣ ਭਰਾ, ਇਹ ਠੰਡੀ ਹੁੰਦੀ ਹੈ ਬਹੁਤ ਜ਼ਿਆਦਾ, ਇਹਦੀ ਤਸੀਰ ਠੰਡੀ ਹੁੰਦੀ ਹੈ ਅਤੇ ਵੀਕਨੈਸ ਵਾਸਤੇ ਤਾਂ ਇਹ ਬਹੁਤ ਹੀ ਜ਼ਿਆਦਾ ਮਤਲਬ ਕਿ ਬੈਨੀਫਿਟ ਨੇ ਇਸ ਚੀਜ਼ ਦੇ। ਜਿਹੜੀਆਂ ਕਿ ਮੇਰੀਆਂ ਭੈਣਾਂ ਹੈ ਨਾ ਪ੍ਰੈਗਨੈਂਟ ਨੇਗੀਆਂ, ਉਹਨਾਂ ਵਾਸਤੇ ਤਾਂ ਇਹ ਇੱਕ ਡਾਕਟਰ ਦੱਸਦੇ ਦੱਸਦੇ ਨੇ ਕਿ ਤੁਹਾਡਾ ਬੇਬੀ ਸੋਹਣਾ, ਤੰਦਰੁਸਤ ਅਤੇ ਹੈਲਦੀ ਪੈਦਾ ਹੋਵੇਗਾ ਅਤੇ ਇਸ ਨੂੰ ਤੁਸੀਂ ਨੇ ਜ਼ਰੂਰ ਲੈਣਾ ਹੈਗਾ। ਅਤੇ ਲਕੋਰੀਆ, ਜਿਵੇਂ ਕਿ ਸਫੈਦ ਪਾਣੀ ਮੇਰੀਆਂ ਜਿਹੜੀਆਂ ਭੈਣਾਂ ਨੂੰ ਹੈ ਨਾ ਪੈਣ ਲੱਗਦਾ, ਉਹ ਵੀ ਤੁਹਾਡੇ ਜਦੋਂ ਅੰਦਰ ਗਰਮੈਸ਼ ਵੱਧਦੀ ਹੈ, ਉਸੇ ਚੀਜ਼ ਦਾ ਇਫੈਕਟ ਹੁੰਦਾ ਹੈਗਾ। ਅਤੇ ਇਹ ਮੈਂ ਪਹਿਲਾਂ ਬਣਾ ਕੇ ਰੱਖੀ ਹੋਈ ਸੀ, ਮੈਂ ਹਰ ਸਾਲ ਇਹਨੂੰ ਬਣਾਉਂਦੀ ਹੈਗੀ। ਅਤੇ ਇਹਨੂੰ ਹੁਣ ਜਿਵੇਂ ਕਿ ਗੁਲਾਬ ਬਹੁਤ ਮਾਤਰਾ ਦੇ ਵਿੱਚ ਤੁਹਾਨੂੰ ਮਾਰਕੀਟ 'ਚੋਂ ਵੀ ਮਿਲ ਜਾਣਗੇ, ਅਗਰ ਘਰੇ ਨਹੀਂ ਹੈਗੇ ਤਾਂ ਤੁਸੀਂ ਨਾ ਪਿਓਰ ਗੁਲਾਬ ਲੈ ਕੇ ਆਉਣੇ ਨੇ, ਨਕਲੀ ਨਹੀਂ ਹੈਗੇ, ਜਿਹੜੇ ਇੱਕ ਬਿਨਾਂ ਨਾ ਖੁਸ਼ਬੂ ਵਾਲੇ ਹੁੰਦੇ ਨੇ, ਉਹ ਨਹੀਂ ਲੈਣੇ। ਅਤੇ ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਹੈਗਾ ਗੁਲਾਬ ਅਤੇ ਆਪਾਂ ਨੂੰ ਸੌਂਫ ਅਤੇ ਮਿਸਰੀ ਚਾਹੀਦੀ ਹੈ। ਸੌਂਫ, ਸੋਰੀ, ਮਿਸਰੀ ਅਗਰ ਤੁਹਾਨੂੰ ਹੈ ਨਾ ਧਾਗੇ ਵਾਲੀ ਮਿਲ ਜੇ ਤਾਂ ਉਹ ਜ਼ਿਆਦਾ ਬੈਟਰ ਹੈਗੀ, ਅਤੇ ਮੇਰੇ ਕੋਲ ਦੂਸਰੀ ਸੀ ਤਾਂ ਮੈਂ ਇਹੀ ਪਾ ਦਿੰਦੀ ਹਾਂ। ਪਹਿਲਾਂ ਮੇਰੀ ਧਾਗਾ ਮਿਸਰੀ ਹੀ ਕੁੱਟ ਕੇ ਪਾਈ ਹੈ। ਅਤੇ ਅਗਲੀ ਚੀਜ਼ ਆਪਾਂ ਨੂੰ ਚਾਹੀਦੀ ਹੈ ਇਲਾਇਚੀਆਂ, ਹਰੀਆਂ ਇਲਾਇਚੀਆਂ ਅਤੇ ਸੌਗੀ, ਜਿਹਨੂੰ ਆਪਾਂ ਦਾਖਾਂ ਵੀ ਕਹਿ ਦਿੰਦੇ ਹਾਂ। ਅਤੇ ਤੁਸੀਂ ਹੋਰ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਅਦਰਵਾਈਜ਼ ਕੋਈ ਜ਼ਰੂਰਤ ਨਹੀਂ। ਮੈਂ ਇਹਨਾਂ ਨੂੰ ਸਾਬਤਿਆਂ ਨੂੰ ਹੀ ਪਾਉਂਗੀ, ਤੁਸੀਂ ਇਹਨਾਂ ਨੂੰ ਪੀਸ ਕੇ ਵੀ ਪਾ ਸਕਦੇ ਹੋ। ਜਿਵੇਂ ਕਿ ਗੁਲਾਬ ਦੇ ਫੁੱਲਾਂ ਨੂੰ ਪਹਿਲਾਂ ਤੁਸੀਂ ਮਿਕਸੀ ਦੇ ਵਿੱਚ ਪੀਸ ਲਓ, ਅਤੇ ਜਿਹੜੀ ਸੌਗੀ ਹੈ ਉਹਨੂੰ ਵੀ ਤੁਸੀਂ ਪੀਸ ਲਓ, ਇਲਾਇਚੀਆਂ ਨੂੰ ਵੀ ਪੀਸ ਲਓ, ਸਾਰੀ ਚੀਜ਼ ਨੂੰ ਪੀਸ ਕੇ ਤੁਸੀਂ ਬਰੀਕ ਮਾਤਰਾ ਵਿੱਚ ਸੌਂਫ ਵਗੈਰਾ ਨੂੰ ਪਾਉਣੀ ਚਾਹੁੰਦੇ ਹੋ ਨਾ, ਜਿਵੇਂ ਕਿ ਕਾਫੀ ਨੂੰ ਹੁੰਦਾ ਵੀ ਇੱਦਾਂ ਮੈਂ ਹੈ ਨਾ ਮੋਟੀ ਮੋਟੀ ਜਿਹੀ ਨਹੀਂ ਖਾਣੀ, ਮੈਂ ਲਿਕੁਇਡ ਖਾਣੀ ਆ, ਤਾਂ ਤੁਸੀਂ ਉਸ ਤਰੀਕੇ ਦੀ ਕਰ ਲੈਣੀ। ਇੱਦਾਂ ਦੀ ਗੁਲਕੰਦ ਤੁਹਾਨੂੰ ਮਾਰਕੀਟ ਦੇ ਵਿੱਚ ਕਿਤੇ ਵੀ ਨਹੀਂ ਮਿਲੇਗੀ, ਜਿੰਨੇ ਮਰਜ਼ੀ ਤੁਸੀਂ ਤੁਹਾਨੂੰ ਕੋਈ ਕਹੀ ਜਾਵੇ ਵੀ ਔਰਗੈਨਿਕ ਹੈ, ਔਰਗੈਨਿਕ ਹੈ, ਅਤੇ ਬਣਾਉਣੀ ਇਹ ਉਸ ਤੋਂ ਵੀ ਆਸਾਨ ਹੈ। ਕੁਛ ਨਹੀਂ ਕਰਨਾ, ਦੇਖੋ ਫੁੱਲ ਲੈ ਲਏ, ਫੁੱਲਾਂ ਨੂੰ ਆਪਾਂ ਨੇ ਚੰਗੇ ਤਰੀਕੇ ਨਾਲ ਧੋ ਕੇ ਸੁਕਾ ਲਿਆ। ਹੁਣ ਆਪਾਂ ਚੰਗੇ ਤਰੀਕੇ ਨਾਲ ਕੋਈ ਵਰਤਮਾਨ ਲੈ ਲਾਂਗੇ, ਉਹਦੇ ਵਿੱਚ ਜਿਹੜੇ ਕਿ ਮੇਰੀ ਪਹਿਲਾਂ ਪਾਈ ਹੋਈ ਮੈਂ ਉਹਦੇ ਵਿੱਚ ਹੀ ਪਾਤੀ, ਕਿਉਂਕਿ ਹਜੇ ਇਹ ਅੱਗੇ ਜਾ ਕੇ ਜੂਨ ਜੁਲਾਈ ਦੇ ਵਿੱਚ ਖਾਣੀ ਸ਼ੁਰੂ ਕਰਾਂਗੇ। ਇਹ ਤਿੰਨ ਕੁ ਮਹੀਨਿਆਂ 'ਚ ਦੋ ਦੇ ਵਿੱਚ ਵਧੀਆ ਬਣ ਜਾਂਦੀ ਹੈਗੀ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ, ਕੋਈ ਇਹਨੂੰ ਉੱਲੀ ਨਹੀਂ ਲੱਗਦੀ, ਚਾਹੇ ਤੁਸੀਂ ਦਸ ਸਾਲ ਤੱਕ ਰੱਖ ਲਓ, ਇਹਨੂੰ ਕੁਛ ਨਹੀਂ ਹੁੰਦਾ। ਫਰਿੱਜ 'ਚ ਰੱਖੋ, ਬਾਹਰ ਰੱਖੋ, ਬਿਲਕੁਲ ਵੀ ਤੁਸੀਂ ਬੇਫਿਕਰ ਹੋ ਕੇ ਰਹੋ ਵੀ ਹਾਂ ਇਹਨੂੰ ਉੱਲੀ ਲੱਗੂਗੀ, ਕੁਛ ਨਹੀਂ ਲੱਗਦਾ ਹੈਗਾ ਇਹਨੂੰ। ਅਗਰ ਤੁਸੀਂ ਪਾਣੀ ਨਾ ਬਸ ਰੱਖਿਓ, ਫੁੱਲਾਂ ਨੂੰ ਥੋੜ੍ਹਾ ਜਿਹਾ ਸੁਕਾ ਲਿਓ ਚੰਗੇ ਤਰੀਕੇ ਦੇ ਨਾਲ। ਤਾਂ ਹੁਣ ਆਪਾਂ ਨੇ ਇਹਨਾਂ ਨੂੰ ਪਾਤਾ ਫੁੱਲਾਂ ਨੂੰ ਸਾਰਿਆਂ ਨੂੰ ਇੱਕ ਡੱਬੇ ਦੇ ਵਿੱਚ। ਅਤੇ ਹੁਣ ਜਿਹੜੀਆਂ ਆਪਣੀਆਂ ਹਰੀਆਂ ਇਲਾਇਚੀਆਂ ਨੇ, ਪਹਿਲਾਂ ਆਪਾਂ ਉਹਨਾਂ ਨੂੰ ਕੁੱਟ ਲਾਂਗੇ, ਅਤੇ ਜਿਹੜੀ ਆਪਣੀ ਸੌਂਫ ਹੈ ਅਤੇ ਮਿਸਰੀ ਹੈ, ਕਿਵੇਂ ਕਿਵੇਂ ਪਾਉਣੀ ਹੈ ਅਤੇ ਕਿੰਨੀ ਮਾਤਰਾ ਦੇ ਵਿੱਚ ਪਾਉਣੀ ਹੈ, ਉਹ ਮੈਂ ਤੁਹਾਨੂੰ ਸਾਰੇ ਦੱਸ ਦਿੰਦੀ ਹਾਂ। ਤੁਹਾਡੇ ਕੋਲੇ ਫੁੱਲ, ਜਿਵੇਂ ਕਿ ਮੇਰੇ ਕੋਲੇ ਫੁੱਲ ਸੀਗੇ ਜਿਹੜੇ ਉਹ ਦੋ ਸੌ ਗ੍ਰਾਮ ਸੀਗੇ, ਕਿਉਂਕਿ ਜ਼ਿਆਦਾ ਨਹੀਂ ਸੀ, ਦੋ ਸੌ ਗ੍ਰਾਮ ਹੀ ਸੀਗੇ। ਉਹਦੇ ਵਿੱਚ ਆਪਾਂ ਪਾਵਾਂਗੇ ਦਸ ਪੰਦਰਾਂ ਹਰੀਆਂ ਇਲਾਇਚੀਆਂ ਅਤੇ ਦੋ ਤਿੰਨ ਚਮਚ ਆਪਾਂ ਪਾਵਾਂਗੇ ਸੌਂਫ ਦੇ, ਅਤੇ ਦੋ ਤਿੰਨ ਚਮਚ ਹੀ ਆਪਾਂ ਪਾ ਦਾਂਗੇ ਧਾਗਾ ਮਿਸ਼ਰੀ ਦੇ। ਅਤੇ ਇਹ ਮੇਰੇ ਕੋਲ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੇਰੇ ਕੋਲ ਦੂਸਰੀ ਮਿਸ਼ਰੀ ਹੈ, ਮੈਂ ਇਹ ਪਾ ਰਹੀ ਹਾਂ, ਹੈ ਨਾ। ਮੈਂ ਇੱਦਾਂ ਸਾਬਤੀ ਓ ਪਾ ਦੇਣੀ, ਕਿਉਂਕਿ ਮਿਸ਼ਰੀ ਨੇ ਤਾਂ ਆਪਣੇ ਆਪ ਹੀ ਵਿੱਚ ਲਿਕੁਇਡ ਹੋ ਜਾਣਾ, ਖੁਰ ਜਾਣਾ ਹੈ ਨਾ ਜਿਹੜੀ ਵੀ ਹੁੰਦੀ ਹੈ। ਅਤੇ ਸੌਂਫ ਵੀ ਇੱਦਾਂ ਹੀ, ਕਿਉਂਕਿ ਮੇਰੇ ਘਰ ਦੇ ਵਿੱਚ ਪਾਪਾ, ਮੈਂ, ਮੰਮੀ ਜੋ ਵੀ ਸਾਡੇ ਖਾਂਦੇ ਤਾਂ ਇੱਦਾਂ ਹੀ ਖਾ ਲੈਂਦੇ ਨੇ, ਸਾਰਿਆਂ ਨੂੰ ਟੇਸਟੀ ਲੱਗਦੀ ਹੈ। ਅਤੇ ਜਿਹੜੀਆਂ ਹਰੀਆਂ ਇਲਾਇਚੀਆਂ ਨੇ ਉਹਨਾਂ ਨੂੰ ਆਪਾਂ ਪੀਸ ਲੈਂਦੇ ਹਾਂ, ਪੀਸ ਕੇ ਉਹਨਾਂ ਦੇ ਆਪਾਂ ਬੀਜ ਪਾਵਾਂਗੇ, ਸਿਰਫ ਜਿਹੜਾ ਛਿਲਕਾ ਉਹਨੂੰ ਆਪਾਂ ਕੱਢ ਦਾਂਗੇ, ਕਿਉਂਕਿ ਛਿਲਕਾ ਇਹਨਾਂ ਦਾ ਨਹੀਂ ਗਲਦਾ ਹੁੰਦਾ, ਅਤੇ ਛਿਲਕੇ ਨੂੰ ਆਪਾਂ ਕੱਢ ਲਾਂਗੇ, ਆਪਾਂ ਨੂੰ ਬੀਜ ਬੀਜ ਦੀ ਜ਼ਰੂਰਤ ਹੈਗੀ। ਮੇਰੇ ਕੋਲ ਇੱਕ ਛੋਟਾ ਜਿਹਾ ਮਾਮ ਜਿਸ 'ਤੇ ਇਹਨੂੰ ਮੈਂ ਪਟਨਾ ਸਾਹਿਬ ਤੋਂ ਲੈ ਕੇ ਆਈ ਸੀਗੀ, ਅਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਹੈ ਨਾ ਕੁੱਟ ਲੈਂਦੇ। ਤੁਸੀਂ ਮਿਕਸੀ ਦੇ ਵਿੱਚ ਵੀ ਜਾਂ ਕੁੱਟ ਸਕਦੇ ਹੋ, ਕੁੰਡੀ ਸੋਟੇ ਦੇ ਵਿੱਚ ਵੀ ਕੁੱਟ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਹੈਗੀ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਅਤੇ ਜਿਹੜੇ ਜਿਹੜੀਆਂ ਭੈਣਾਂ ਦੇ ਹੈ ਨਾ ਇਹ ਚੀਜ਼ ਪਸੰਦ ਆਈ ਤਾਂ ਤੁਸੀਂ ਜ਼ਰੂਰ ਬਣਾਉਣਾ, ਅਤੇ ਕੋਸ਼ਿਸ਼ ਕਰਨੀ ਕਿ ਹੈ ਨਾ ਇਸ ਨੂੰ ਤੁਸੀਂ ਸਵੇਰੇ ਅਤੇ ਸ਼ਾਮ ਨੂੰ ਦੋਹੇ ਟਾਈਮ ਲਵੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਅਤੇ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਕਿਹਨੂੰ ਕਿਹਨੂੰ ਤੁਸੀਂ ਇਹਨੂੰ ਕਿੰਨੀ ਮਾਤਰਾ ਵਿੱਚ ਦੇ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਸਾਰੀ ਹੈ ਨਾ ਦੱਸੂੰਗੀ। ਅਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਜਿਹੜੀਆਂ ਇਲਾਇਚੀਆਂ ਨੇ ਉਹਨਾਂ ਨੂੰ ਕੁੱਟ ਲੈਂਦੇ ਆਂਗੇ। ਕੁੱਟ ਕੇ ਦੇਖੋ ਮੈਂ ਪੈ ਬੀਜ ਨੇ ਜਿਹੜੇ ਉਹ ਆਪਾਂ ਨੂੰ ਚਾਹੀਦੇ ਨੇ, ਇਸਦੇ ਉੱਪਰਲੇ ਜਿਹੜੇ ਛਿਲਕੇ ਨੇ ਉਹ ਆਪਾਂ ਨੂੰ ਨਹੀਂ ਚਾਹੀਦੇ। ਮਾਤਰਾ ਹੁਣ ਤੁਸੀਂ ਕਹੋਗੇ ਵੀ ਦੀਦੀ ਇਲਾਇਚੀਆਂ ਕਿੰਨੀਆਂ ਪਾਉਣੀਆਂ ਨੇ? ਇਲਾਇਚੀਆਂ ਤੁਸੀਂ ਜਿੰਨੀਆਂ ਮਰਜ਼ੀ ਪਾ ਲਓ, ਤੁਸੀਂ ਚਾਹੇ ਪੰਜਾਹ ਇਲਾਇਚੀਆਂ ਪਾ ਲਓ, ਚਾਹੇ ਸੌ ਪਾ ਲਓ, ਚਾਹੇ ਦਸ ਪਾ ਲਓ, ਚਾਹੇ ਪੰਜ ਪਾ ਲਓ, ਚਾਹੇ ਤੁਹਾਨੂੰ ਲੈ ਕਈ ਵਾਰੀ ਹੁੰਦਾ ਵੀ ਇਲਾਇਚੀ ਦਾ ਮੈਨੂੰ ਫਲੇਵਰ ਪਸੰਦ ਨਹੀਂ, ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਕੋਈ ਐਡੀ ਜ਼ਿਆਦਾ ਉਹ ਨਹੀਂ ਹੈਗਾ। ਹੁਣ ਆਪਾਂ ਇਹਦੇ ਜਿਹੜੇ ਛਿਲਕੇ ਦੇ ਉਹ ਕੱਢਤੇ, ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਬੀਜ ਨੇ ਉਹਨਾਂ ਨੂੰ ਪਾ ਦਾਂਗੇ। ਚੰਗੇ ਤਰੀਕੇ ਦੇ ਨਾਲ ਇਹਨੂੰ ਦੱਬ ਦੇਣਾ ਆਪਾਂ ਕਿਸੇ ਵੀ ਚੀਜ਼ ਦੇ ਨਾਲ। ਹੁਣ ਜਿਹੜੀ ਆਪਣੀ ਲਾਸਟ ਚੀਜ਼ ਰਹਿ ਗਈ ਉਹ ਹੈਗੀ ਆਪਣੀ ਸੌਗੀ, ਜਿਹਨੂੰ ਦਾਖਾਂ ਕਹਿੰਦੇ ਆਪਾਂ ਨਾ। ਅਤੇ ਤੁਸੀਂ ਜਿਵੇਂ ਬਦਾਮ ਪਾਉਣੇ ਆ, ਕਾਜੂ ਪਾਉਣੇ ਆ, ਜਾਂ ਤੁਸੀਂ ਪਿਸਤਾ ਪਾਉਣਾ, ਕੁਛ ਵੀ ਕੋਈ ਚੀਜ਼ ਪਾਉਣੀ, ਤੁਹਾਨੂੰ ਲੱਗਦਾ ਵੀ ਅਸੀਂ ਹੋਰ ਇਹਨੂੰ ਹੈ ਨਾ ਹੈਲਦੀ ਬਣਾਉਣਾ, ਜਾਂ ਤੁਸੀਂ ਆਂਵਲੇ ਦਾ ਮੁਰੱਬਾ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ ਨਾ।
ਤਾਂ ਉਹ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਉਹਨਾਂ ਨੂੰ ਪੀਸ ਕੇ ਸਾਰੀ ਚੀਜ਼ ਨੂੰ ਇਹਦੇ ਵਿੱਚ ਪਾ ਸਕਦੇ ਹੋ। ਹੁਣ ਜਿਹੜੀਆਂ ਦਾਖਾਂ ਨੇ, ਆਪਾਂ ਇਹਨਾਂ ਨੂੰ ਸਾਬਤੀਆਂ ਨਹੀਂ ਪਾਵਾਂਗੇ, ਕਿਉਂਕਿ ਫਿਰ ਇਹ ਚੀਜ਼ ਤਾਂ ਲਿਕੁਇਡ ਹੋ ਜੂਗੀ ਅਤੇ ਦਾਖਾਂ ਆਪਣੀਆਂ ਮੋਟੀਆਂ ਮੋਟੀਆਂ ਜਿਹੀਆਂ ਰਹਿ ਜਾਣਗੀਆਂ। ਉਹ ਨਾ ਜਿਵੇਂ ਮੇਰਾ ਬੇਟਾ ਹੈਗਾ, ਉਹ ਵੈਸੇ ਤਾਂ ਦਾਖਾਂ ਬਹੁਤ ਖਾ ਜਾਂਦਾ ਗਾ, ਪਰ ਅਗਰ ਉਹਨੂੰ ਨਾ ਕਿਸੇ ਚੀਜ਼ ਦੇ ਵਿੱਚ ਪਾ ਕੇ ਦੇ ਦਿੱਤਾ, ਉਹ ਨਹੀਂ ਖਾਂਦਾ ਨਾ, ਚੱਕ ਚੱਕ ਕੇ ਸੁੱਟੀ ਜਾਂਦਾ। ਬੱਚਿਆਂ ਨੂੰ ਖਵਾਉਣੀ ਇਹ ਚੀਜ਼ ਬਹੁਤ ਥੋੜ੍ਹੀ ਜਿਹੀ ਮੁਸ਼ਕਿਲ ਹੋ ਜਾਂਦੀ ਹੈਗੀ। ਤੁਸੀਂ ਇਹਨੂੰ ਦੁੱਧ ਦੇ ਵਿੱਚ ਪਾ ਕੇ ਵੀ ਮਤਲਬ ਕਿ ਪੀ ਸਕਦੇ ਹੋ। ਜਿਵੇਂ ਕਿ ਤੁਹਾਨੂੰ ਹੁੰਦਾ ਵੀ ਇੱਦਾਂ ਨਹੀਂ ਲੈਣੀ ਮੈਂ, ਤਾਂ ਤੁਸੀਂ ਇੱਕ ਗਲਾਸ ਦੁੱਧ ਦਾ ਗਰਮ ਕਰ ਲਓ, ਉਹਦੇ ਵਿੱਚ ਇੱਕ ਚਮਚ ਪਾ ਕੇ ਇਹਦਾ ਲੈ ਲਓ, ਉਹ ਵੀ ਬਹੁਤ ਬੈਨੀਫਿਟ ਹੈਗਾ। ਇਹ ਕਿਸੇ ਵੀ ਉਮਰ ਦੇ ਵਿੱਚ, ਚਾਹੇ ਛੋਟਾ ਹੈ ਚਾਹੇ ਵੱਡਾ ਹੈ ਨਾ, ਇਹ ਨਹੀਂ ਹੁੰਦਾ ਵੀ ਤੁਹਾਨੂੰ ਵੀ ਛੋਟੀ ਏਜ ਦੇ ਵਿੱਚ ਲੈਣੀ ਹੈ ਜਾਂ ਵੱਡੀ ਏਜ ਦੇ ਵਿੱਚ ਲੈਣੀ ਹੈ। ਮਾਤਰਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਿੰਨੀ ਕਿੰਨੀ ਲੈਣੀ। ਹੁਣ ਆਪਾਂ ਚੰਗੇ ਤਰੀਕੇ ਨਾਲ ਹੈ ਨਾ ਜਿਹੜੀਆਂ ਦਾਖਾਂ ਨੇ, ਜਿਹੜੀ ਸੌਗੀ ਆਪਣੀ, ਉਹ ਪੀਸ ਲੈਂਦੇ ਆਪਾਂ। ਪੀਸ ਕੇ ਹੁਣ ਆਪਾਂ ਇਹਨਾਂ ਨੂੰ ਸਾਰੇ ਨੂੰ ਜਿਹੜੀਆਂ ਵੀ ਹੈਗੇ ਨੇ ਉਹਦੇ ਵਿੱਚ ਮਿਕਸ ਕਰ ਦਾਂਗੇ। ਹੁਣ ਆਪਣੀਆਂ ਪਿਸ ਚੁੱਕੀਆਂ ਨੇ ਅਤੇ ਆਪਾਂ ਇਹਨੂੰ ਸਾਫ਼ ਕਰ ਲੈਂਦੇ ਚੰਗੇ ਤਰੀਕੇ ਦੇ ਨਾਲ। ਅਤੇ ਕਈ ਭੈਣ ਭਰਾ ਨੇ ਇਹਦੇ ਵਿੱਚ ਹਨੀ ਵੀ ਪਾ ਦਿੰਦੇ ਨੇ, ਮਤਲਬ ਕਿ ਸ਼ਹਿਦ ਪਾ ਦਿੰਦੇ ਨੇ ਨਾ। ਸ਼ਹਿਦ ਦੀ ਲੋੜ ਨਹੀਂ ਹੈਗੀ, ਕਿਉਂਕਿ ਸ਼ਹਿਦ ਅੱਜ ਕੱਲ੍ਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਨਕਲੀ ਹੀ ਮਿਲੇਗਾ, ਅਸਲੀ ਨਹੀਂ ਮਿਲੇਗਾ ਨਾ। ਅਤੇ ਜਿਹੜੇ ਆਪਾਂ ਸੌਗੀ ਆ, ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਇਹਦੇ ਵਿੱਚ ਪਾ ਦਾਂਗੇ। ਪਾ ਕੇ ਇਹਨੂੰ ਆਪਣੇ ਨਾ ਚਮਚ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਹਿਲਾਉਣਾ। ਇੱਕ ਬਹੁਤ ਹੀ ਧਿਆਨ ਰੋਗ ਯੋਗ ਰੱਖਣ ਯੋਗ ਗੱਲ ਹੈਗੀ ਜਿਹੜੀ ਕਿ ਤੁਹਾਨੂੰ ਚਾਹੀਦੀ ਹੈ। ਇਸ ਨੂੰ ਜਦੋਂ ਆਪਣੇ ਢੱਕਣ ਨਾਲ ਕਵਰ ਕਰਤਾ ਨਾ, ਤਾਂ ਇਹਨੂੰ ਕਮ ਸੇ ਕਮ ਤੁਹਾਨੂੰ ਕਈ ਦਿਨ ਲਗਾਤਾਰ ਹਿਲਾਉਣਾ ਪਊਗਾ। ਜਿਵੇਂ ਕਿ ਜਦੋਂ ਆਪਾਂ ਇਹਨੂੰ ਰੱਖ ਲਿਆ, ਸਾਹਮਣੇ ਰੱਖ ਲਓ ਕਿਤੇ ਨਾ, ਕਿਚਨ ਦੇ ਵਿੱਚ ਜਾਂਦੇ ਹਾਂ, ਤਾਂ ਆਪਾਂ ਇਹਨੂੰ ਨਾ ਹਿਲਾ ਦੇਣਾ ਹਰ ਰੋਜ਼, ਤਾਂ ਕਿ ਜਿੰਨੀ ਵੀ ਆਪਣੀ ਮਿਸਰੀ ਆ, ਸੌਂਫ ਹੈ, ਸਾਰਾ ਚੀਜ਼ ਲਿਕੁਇਡ ਆਪਣੀ ਹੈ ਨਾ, ਇਹਦੇ ਵਿੱਚ ਮਿਕਸ ਹੋ ਜੇ ਅਤੇ ਇਹ ਆਪਣੀ ਗਲ ਜੇ। ਜਿਹੜੇ ਆਪਣੇ ਗੁਲਾਬ ਦੇ ਫੁੱਲ ਨੇ ਇਹ ਗਲ ਜਾਣਗੇ ਅਤੇ ਉਸ ਤੋਂ ਬਾਅਦ ਤੁਹਾਡੀ ਇਹ ਗੁਲਕੰਦ ਬਣ ਕੇ ਰੈਡੀ ਹੋ ਜਾਵੇਗੀ। ਟੇਸਟੀ ਇਹ ਇੰਨੀ ਹੁੰਦੀ ਹੈ ਕਿ ਤੁਸੀਂ ਹੈ ਨਾ, ਬੱਚੇ ਤਾਂ ਇੱਦਾਂ ਹੀ ਚਮਚ ਭਰ ਕੇ ਵੀ ਖਾ ਜਾਂਦੇ ਨੇ। ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਹੈ ਨਾ ਅਸੀਂ ਬਜ਼ੁਰਗ ਨੇ ਜਿਵੇਂ, ਉਹਨਾਂ ਤੋਂ ਹੈ ਨਾ ਸੌਂਫ ਵਗੈਰਾ ਇੱਦਾਂ ਨਹੀਂ ਖਾਧੀ ਜਾਂਦੀ, ਤਾਂ ਤੁਸੀਂ ਇਹਨੂੰ ਜਦੋਂ ਬਣ ਜੇ ਉਸ ਤੋਂ ਬਾਅਦ ਵੀ ਤੁਸੀਂ ਮਿਕਸੀ ਦੇ ਵਿੱਚ ਇੱਕ ਗੇੜਾ ਦਵਾ ਲਓ ਅਤੇ ਫਿਰ ਕਿਸੇ ਡੱਬੇ ਵਗੈਰਾ ਦੇ ਵਿੱਚ ਪਾ ਕੇ ਰੱਖ ਲਓ, ਤਾਂ ਬਹੁਤ ਹੀ ਜ਼ਿਆਦਾ ਹੈ ਨਾ ਟੇਸਟੀ ਬਣੂਗੀ। ਅਤੇ ਘਰ ਦੇ ਵਿੱਚ ਤੁਸੀਂ ਗੁਲਕੰਦ ਕਿਸ ਤਰੀਕੇ ਨਾਲ ਤਿਆਰ ਕਰ ਸਕਦੇ ਹੋ, ਬਿਲਕੁਲ ਦੇਖੋ ਔਰਗੈਨਿਕ ਤਰੀਕਾ ਇਹ, ਕੋਈ ਆਪਾਂ ਨੇ ਇਹਦੇ ਵਿੱਚ ਫੂਡ ਕਲਰ, ਕੋਈ ਆਪਣੇ ਇਹਦੇ ਵਿੱਚ ਕੈਮੀਕਲ ਐਡ ਨਹੀਂ ਕੀਤਾ। ਤੁਸੀਂ ਕਰਨਾ ਚਾਹੁੰਦੇ ਹੋ ਤਾਂ ਰੈੱਡ ਫੂਡ ਕਲਰ ਹੈ ਨਾ, ਜਿਹੜਾ ਆਪਣਾ ਖਾਣ ਵਾਲਾ ਕਲਰ ਹੁੰਦਾ, ਉਹਨੂੰ ਐਡ ਕਰ ਲਓ, ਤਾਂ ਉਸ ਦੇ ਨਾਲ ਇਹ ਹੋਰ ਵੀ ਸੋਹਣੀ ਲੱਗੂ, ਲੁੱਕ ਹੀ ਸੋਹਣੀ ਲੱਗੂਗੀ, ਹੋਰ ਟੇਸਟ ਟੂਸਟ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇੱਦਾਂ ਜ਼ਰੂਰ ਬਣਾਉਣਾ ਅਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਸੀਂ ਨੇ ਕਿਹਨੇ ਕਿਹਨੇ ਬਣਾਈ ਅਤੇ ਕਿਹਨੂੰ ਕਿਹਨੂੰ ਚੰਗੀ ਲੱਗੀ ਅਤੇ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਜਿਹਦੇ ਨਾਲ ਕਿ ਮੈਨੂੰ ਬਹੁਤ ਹੌਸਲਾ ਮਿਲਦਾ। ਤਾਂ ਆਪਾਂ ਹੁਣ ਇਹਨੂੰ ਲੈਣਾ ਕਿਵੇਂ? ਸੌਰੀ, ਮੈਂ ਤੁਹਾਨੂੰ ਇਹ ਦੱਸਣਾ ਭੁੱਲ ਗਈ। ਜਿਵੇਂ ਕਿ ਜਿਹੜੇ ਵੱਡੇ ਨੇ ਉਹਨਾਂ ਵਾਸਤੇ ਇੱਕ ਚਮਚਾ ਸਵੇਰੇ ਅਤੇ ਇੱਕ ਚਮਚਾ ਸ਼ਾਮ ਨੂੰ, ਅਤੇ ਜਿਹੜੇ ਬੱਚੇ ਨੇ ਉਹਨਾਂ ਵਾਸਤੇ ਤੁਸੀਂ ਅੱਧਾ ਚਮਚ ਸ਼ਾ ਸਵੇਰੇ ਅਤੇ ਅੱਧਾ ਚਮਚਾ ਸ਼ਾਮ ਨੂੰ। ਜਿਹੜੇ ਕਿ ਛੋਟੇ ਬੱਚੇ ਨੇ, ਜਿਵੇਂ ਕਿ ਦੋ ਤਿੰਨ ਸਾਲ ਤੋਂ ਛੋਟੇ ਬੱਚੇ ਨੇ, ਉਹਨਾਂ ਵਾਸਤੇ ਤੁਸੀਂ ਤੀਜਾ ਹਿੱਸਾ ਚਮਚ ਦਾ, ਕਿਉਂਕਿ ਜ਼ਿਆਦਾ ਹੈਲਦੀ ਹੁੰਦੀ ਹੈ ਇਹ, ਜ਼ਿਆਦਾ ਇਹਦੇ ਵਿੱਚ ਹੈ ਨਾ ਤਾਕਤ ਵੀ ਹੁੰਦੀ ਹੈ। ਜਿਵੇਂ ਕਿ ਕਈ ਵਾਰੀ ਬੱਚਿਆਂ ਨੂੰ ਲੂਜ ਮੋਸ਼ਨ ਵਗੈਰਾ ਦੀ ਹੈ ਨਾ ਆਪਾਂ ਨੂੰ ਹੁੰਦਾ ਵੀ ਲੱਗ ਨਾ ਜਾਣ, ਇਸ ਲਈ ਤਾਂ ਤੁਸੀਂ ਇਸ ਨੂੰ ਰੱਖੋ ਬਣਾ ਕੇ, ਤੁਸੀਂ ਸਾਲ ਭਰ ਲਈ ਸਟੋਰ ਕਰਕੇ ਰੱਖੋ, ਦਸ ਸਾਲ ਲਈ ਰੱਖੋ, ਪੰਜ ਸਾਲ ਲਈ ਰੱਖੋ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।